प्यारे बच्चों आज हमकने परवेशिका किताब बिचो सफा नंबर 41 41 होड़ा मात्रा दे तीन अते चार अखरी शब्द पढेंगे बब्बे होड़ा बो तत्ता लल्ला बोतल बब्बे होड़ा बो तत्ता लल्ला बोतल ਟੈਂਕੇ ਹੋੜਾ ਟੋ ਕਕਾ ਰਾਰੇ ਕੰਨਾਰਾ ਟੋਕਰਾ ਟੈਂਕੇ ਹੋੜਾ ਟੋ ਕਕਾ ਰਾਰੇ ਕੰਨਾਰਾ ਟੋਕਰਾ ਸਸਾ ਮੰਮੀ ਹੋੜਾ ਮੋ ਸਸੇ ਕੰਨਸਾ ਸਮੋਸਾ ਸਮੋਸਾ ਜਜੇ ਹੋੜਾ ਜੋ ਕਕਾ ਰਾਰਾ ਜੋ ਗਰ ਜੋਕਰ ਸਸਾ ਕੈਂਕੇ ਹੋੜਾ ਟੋ ਵਾ ਵਾ ਸਟੋਵ ਸਟੋਵ ਗਗੇ ਹੋੜਾ ਗੋ ਲੱਲਾ ਕਕਾ ਗੋਲਕ ਗੋਲਕ ਜਜੇ ਹੋੜਾ ਜੋ ਕਕਾ ਰਾਰਾ ਜੋਕਰ ਠਠੇ ਹੋੜਾ ਠੋ ਕਕਾ ਰਾਰਾ ਠੋਕਰ ਰਾਰੇ ਹੋੜਾ ਰੋ ਗੱਗਾ ਨੰਨਾ ਰੋਗਨ ਪੱਬੇ ਹੋੜਾ ਪੋ ਜੱਜਾਨੰਨਾ ਕੋਜਨ ਕੋਜਨ ਬੱਬੇ ਹੋੜਾ ਬੋ ਤੱਤਲੱਲਾ ਗੋਤਲ కక్కేహోళ కో మమ్మా కోమలు కో గగ్గాడ కోడ కోగడ కక్క రారేహోడ రో ਕਰੋੜ ਤੱਤਾ ਰਾਰੇ ਹੋੜਾ ਰੋ ਡਾੜਾ ਤਰੋੜ ਮਮਾ ਰਾਰੇ ਹੋੜਾ ਰੋ ਡਾੜਾ ਮਰੋੜ ਮਰੋੜ ਕਕਾ ਠੱਠੇ ਹੋੜਾ ਠੋ ਰਾਰਾ ਕਠੋਰ ਕਠੋਰ ਮਮਿਹੜਾ ਮਮਾ ਮੋਮ ਬੱਬੇ ਉਤੇ ਅਧਿਕ ਤਤਬੈਰੀਤੀ ਬੱਤੀ ਮੋਮ ਬੱਤੀ ਮੋਮਬੱਤੀ ਕੱਕਾ ਮਮਾ ਕਮ ਜਿ ਜਿਹੜਾ ਜ਼ੋਰ ਆ ਰਾ ਜ਼ੋਰ ਕਮ ਜ਼ੋਰ ਕਮ ਜ਼ੋਰ ਐੜਾ ਖਖ ਅਖ ਰਾਰੇ ਹੋੜਾ ਰੋ ਟੈਂਕਾ ਰੋਟ ਅਖ ਰੋਟ ਅਖਰੋਟ ਖ ਖ ਰ ਰ ਖ ਰ ਗ ਗੇ ਹੋੜਾ ਗੋ ਸ਼ ਸ਼ ਗੋਸ਼ ਖ ਰ ਗੋਸ਼ ਖ ਰ ਗੋਸ਼ ਮ ਮਾ ਦੱਦਾ ਮਦ ਹਾ ਹੇ ਹੋੜਾ ਹੋ ਸ਼ ਸ਼ਾ ਹੋਸ਼ ਮਦ ਹੋਸ਼ ਮਦ ਹੋਸ਼ ਨ ਨਿ ਸ ਰਿ ਨੀ ਰ ਰਾ ਨਿਰ ਦ ਦੇ ਹੋੜਾ ਦੋ ਸ਼ ਸ਼ਾ ਦੋਸ਼ ਨਿਰਦੋਸ਼ निदोष स स होड़ा सो मम्मा वावे क न वा रारा सोम वार सोमवार स स ररे होड़ा रो वावा रारा स रो वद सरो वद अडा कखा ररे होड़ा रो टैंका ਖਰੋਟ ਕੱਕੇ ਹੋੜਾ ਕੋ ਤਤਾ ਕੋਤ ਵਵਗਨ ਵਾਲਾ ਵਾਲ ਕੋਤ ਵਾਲ ਕੋਤਵਾਲ ਜਿਹੜਾ ਜੋਰ ਆਰਾ ਜ਼ੋਰ ਦਦੇ ਕਨ ਧਾਰਾਰਾ ਧਾਰ ਜ਼ੋਰ ਧਾਰ ਰਾਰੇ ਹੋੜਾ ਰੋ ਕੱਕਾ ਰੋਕ ਥਤਿਕਨ ਥਾ ਮਮਾ ਥਾਮ ਰੋਕ ਥਾਮ ਰੋਕ ਥਾਮ ਹੁਣ ਅਸੀ ಮಾತ್ರಾಕ ರಚನಾ ಪಡಾಹೋಳ ಮೋ ಹಾಹಾ ನನ್ನ ಮೋ ಹನ್ ಮೋಹನ್ ಸಸೆಹಳ ಸೋ ಹಾಹಾ ನಾಣೆ ಬರಿ ಸೋಹಣಿ ಕಕಿಸಿ ತತ್ತಿಲಿ ಆಡೇ ಕನ್ನ लिया मोहन सोहनी किताब लिया मोहन सोणी किताब लिया रा सस्युड़सो ई रसोई रसोई वैसेरीवि उत्ते अदक् चच्चा वे ਚ ਬਬੇ ਹੋੜਾ ਬੋ ਤੱਤਾ ਲੱਲਾ ਬੋਤਲ ਰਾਰੇ ਉੱਤੇ ਅੱਜਕ ਖਖਾ ਰੱਖ ਰਸੋਈ ਵਿੱਚ ਬੋਤਲ ਰੱਖ ਰਸੋਈ ਵਿੱਚ ਬੋਤਲ ਰੱਖ ਮੋਹਨ ਸੋਹਣੀ ਕਿਤਾਬ ਲਿਆ ਰਸੋਈ బోత రక్ సస్ హళా సమ్మీ సోమే గగేళా గౌ పబ్బే భీ గోబీ దీ దీ కక్కా ట్యాంకేళా టో రారే భ రీ క టోరి पब्बा रारा पार ककिला वकी के खखे करना खा खा सोमे गोबी दी कटोरी पार के खा सोमे गोबी दी कटोरी पार के ਹਾ ਮੰਮੇ ਹੋੜਾ ਮੂੰ ਹਾ ਹਾ ਨਾਣਾ ਮੋਹਨ ਮੰਮੇ ਹੋੜਾ ਮੂੰ ਮਮਾ ਮੋਮ ਬਬੇ ਉਤੇ ਅਦਿਕ ਤੱਤੇ ਬੈਰੀਤੀ 32 ਮੋਮ ਬੱਤੀ ਮੋਮ ਬੱਤੀ ਜੱਜਾ ਗੱਗੇ ਕੰਨਾਗਾ ਜਗਾ ਮੋਹਨ ਮੋਮਬਤੀ ਜਗਾ ਮੋਹਨ ਮੋਮਬਤੀ ਜਗਾ ਗੱਗੇ ਹੋੜਾ ਗੋ ਲੱਲੇ ਬੈਰੀਲੀ ਗੋਲੀ ਗੱਗੇ ਹੋੜਾ ਗੋ ਲੱਲਾ ਗੋਲ ਗੱਗੇ ਉੱਤੇ ਅੱਧਕ ਪੱਪੇ ਕੰਨਾ ਪਾ ਗੱਪਾ ਖਖੇ ਕੰਨਾ ਖਾ ਖਾ ਗੋਲੀ ਗੋਲ ਗੱਪਾ ਖ ਗੋਲੀ ਗੋਲ ਗੱਪਾ ਖ ਐੜਾ ਖ ਖਾ ਅਖ ਰਾਰੇ ੜਾ ਰੋ ਟੈਂਕਾ ਰੋਟ ਅਖ ਰੋਟ ਅਖ ਰੋਟ ਤੱਤੇ ਹੜਾ ਤੋ ੜਾ ਤੋੜ ਕਕਾ ਮਮਾ ਜ਼ ਜ਼ੇ ਹੜਾ ਜ਼ੂ ਰਾਰਾ कमजोर कमजोर ननिकन ना, ना। बब्बा, नाना नाणा अखरोट तोड़ कमजोर ना बण अखरोट तोड़ कमजोर ना, तोड़, कम ना हाहे ते अदक थथा हाथ तेहोड़ा तो तो ककेला के के सस्सा मोमेहोड़ा मूँ सत्स कन साोसा खके खा खा हाथ, तो खा हाथ तो के समोसा खा हाथ तो के समोसा खा मोहन सोनी ਕਿਤਾਬ ਲਿਆ ਰਸੋਈ ਵਿੱਚ ਬੋਤਲ ਰੱਖ ਸੋਮੇ ਗੋਭੀ ਦੀ ਕਟੋਰੀ ਪਰ ਕੇ ਖਾ ਮੋਹਨ ਮੋਮਬੱਤੀ ਜਗਾ ਗੋਲੀ ਗੋਲ ਗੱਪਾ ਖਾ ਅਖਰੋਟ ਤੋੜ ਕਮਜ਼ੋਰ ਨਾ ਬਾਣ ਹੱਥ ਤੋਂ ਕੇ ਸਮੋਸਾ ਖਾ ਧੰਨਵਾਦ